ਰੈਡੀ। ਪੰਜਾਬ ਵਿੱਚ ਆਵਾਜਾਈ ਨਿਯਮਾਂ ਅਤੇ ਵਾਤਾਵਰਨ ਸੁਰੱਖਿਆ ਨੂੰ ਲੈ ਕੇ ਸਥਿਤੀ ਗੰਭੀਰ ਹੁੰਦੀ ਜਾ ਰਹੀ ਹੈ ਡੰਡੀ। ਤਾਜ਼ਾ ਸਰਕਾਰੀ ਅੰਕੜਿਆਂ ਨੇ ਸੂਬੇ ਦੀਆਂ ਸੜਕਾਂ ਉੱਤੇ ਦੌੜ ਰਹੇ ਲੱਖਾਂ ਅਣਫਿੱਟ ਵਾਹਨਾਂ ਦੀ ਪੋਲ ਖੋਲ੍ਹ ਦਿੱਤੀ ਹੈ ਡੰਡੀ। ਵਿਭਾਗੀ ਸੂਤਰਾਂ ਤੋਂ ਪ੍ਰਾਪਤ ਜਾਣਕਾਰੀ ਮੁਤਾਬਿਕ ਪੰਜਾਬ ਵਿੱਚ ਕੁੱਲ ਰਜਿਸਟਰਡ ਵਾਹਨਾਂ ਦੀ ਗਿਣਤੀ 1.4 ਕਰੋੜ ਤੋਂ ਪਾਰ ਹੋ ਚੁੱਕੀ ਹੈ ਡੰਡੀ। ਚਿੰਤਾ ਦਾ ਵਿਸ਼ਾ ਇਹ ਹੈ ਕਿ ਇਨ੍ਹਾਂ ਵਿੱਚੋਂ ਅੰਦਾਜ਼ਨ 15 ਤੋਂ 20 ਲੱਖ ਵਾਹਨ ਅਜਿਹੇ ਹਨ ਜੋ 15 ਸਾਲ ਦੀ ਮਿਆਦ ਪੂਰੀ ਕਰ ਚੁੱਕੇ ਹਨ ਅਤੇ ਬਿਨਾਂ ਨਵੀਂ ਰਜਿਸਟ੍ਰੇਸ਼ਨ ਦੇ ਸੜਕਾਂ ਉੱਤੇ ਦੌੜ ਰਹੇ ਹਨ ਡੰਡੀ। ਇਹ ਵੀ ਕਿ ਟਰਾਂਸਪੋਰਟ ਵਿਭਾਗ ਦੇ ਕੰਮਕਾਜ ਵਿੱਚ ਵੀ ਦੇਰੀ ਸਾਹਮਣੇ ਆਈ ਹੈ ਡੰਡੀ। ਰਿਪੋਰਟਾਂ ਅਨੁਸਾਰ ਲਗਭਗ 6 ਲੱਖ ਵਾਹਨ ਚਾਲਕ ਆਪਣੀ ਰਜਿਸਟ੍ਰੇਸ਼ਨ ਸਰਟੀਫਿਕੇਟ ਜਾਂ ਡਰਾਈਵਿੰਗ ਲਾਇਸੈਂਸ ਦੀ ਉਡੀਕ ਕਰ ਰਹੇ ਹਨ ਡੰਡੀ। ਇਨ੍ਹਾਂ ਵਿੱਚੋਂ ਬਹੁਤੇ ਕੇਸ ਦਸਤਾਵੇਜ਼ ਨਵਿਆਉਣ ਨਾਲ ਸੰਬੰਧਿਤ ਹਨ ਡੰਡੀ। ਦੂਜੇ ਪਾਸੇ ਸਰਕਾਰ ਦੇ ਟਰਾਂਸਪੋਰਟ ਵਿਭਾਗ ਨੇ ਸਾਲ 2026 ਦੇ ਪਹਿਲੇ 3 ਹਫ਼ਤਿਆਂ ਵਿੱਚ 40,400 ਚਲਾਨ ਕੱਟ ਕੇ ਜਿੱਥੇ ਵਾਹਨ ਚਾਲਕਾਂ ਨੂੰ ਮੋਟੇ ਜੁਰਮਾਨੇ ਲਗਾ ਕੇ ਰਗੜਾ ਚਾੜ੍ਹਿਆ ਹੈ, ਉੱਥੇ ਸਰਕਾਰੀ ਖ਼ਜ਼ਾਨੇ ਦੀ ਵਿੱਤੀ ਹਾਲਤ ਨੂੰ ਸੁਧਾਰਨ ਲਈ ਵੀ ਹੰਭਲਾ ਮਾਰਿਆ ਹੈ ਡੰਡੀ। ਇਹ ਵੀ ਕਿ ਪ੍ਰਦੂਸ਼ਣ ਰੋਕਣ ਲਈ ਵਿਸ਼ੇਸ਼ ਐਂਟੀ ਸਮੋਗ ਡਰਾਈਵ ਦੌਰਾਨ ਪੁਲਿਸ ਨੇ ਸਖ਼ਤ ਰੁਖ਼ ਅਪਣਾਇਆ ਹੈ ਡੰਡੀ। ਇਹ ਕਾਰਵਾਈ ਮੁੱਖ ਤੌਰ ਉੱਤੇ ਉਹਨਾਂ ਵਾਹਨਾਂ ਵਿਰੁੱਧ ਸੀ ਜਿਨ੍ਹਾਂ ਕੋਲ ਫਿਟਨੈਸ ਸਰਟੀਫਿਕੇਟ ਨਹੀਂ ਸਨ ਡੰਡੀ। ਕੇਂਦਰੀ ਮੋਟਰ ਰੈਡੀ ਵਾਹਨ ਨਿਯਮਾਂ ਅਨੁਸਾਰ 15 ਸਾਲ ਪੁਰਾਣੇ ਵਾਹਨਾਂ ਨੂੰ ਸੜਕ ਤੋਂ ਹਟਾਉਣਾ ਜਾਂ ਫਿਟਨੈਸ ਟੈਸਟ ਪਾਸ ਕਰਕੇ ਰਜਿਸਟ੍ਰੇਸ਼ਨ ਰੀਨਿਊ ਕਰਵਾਉਣਾ ਲਾਜ਼ਮੀ ਹੈ ਡੰਡੀ। ਪੰਜਾਬ ਵਿੱਚ ਭਾਵੇਂ ਡੀਜ਼ਲ ਵਾਹਨਾਂ ਉੱਤੇ ਦਿੱਲੀ ਵਰਗੀ ਮੁਕੰਮਲ ਪਾਬੰਦੀ ਨਹੀਂ ਹੈ, ਪਰ ਬਿਨਾਂ ਸਹੀ ਕਾਗਜ਼ਾਂ ਦੇ ਵਾਹਨ ਚਲਾਉਣਾ ਗ਼ੈਰ-ਕਾਨੂੰਨੀ ਹੈ ਡੰਡੀ।
ਇਹ ਵੀ ਕਿ ਜੇਕਰ ਵਾਹਨ ਦੀ ਰਜਿਸਟ੍ਰੇਸ਼ਨ ਮਿਆਦ ਖਤਮ ਹੋ ਚੁੱਕੀ ਹੈ ਤਾਂ ਟ੍ਰੈਫਿਕ ਪੁਲਿਸ ਵਾਹਨ ਨੂੰ ਤੁਰੰਤ ਜ਼ਬਤ ਕਰ ਸਕਦੀ ਹੈ ਅਤੇ ਮੋਟਰ ਵਾਹਨ ਐਕਟ ਤਹਿਤ ਹਜ਼ਾਰਾਂ ਰੁਪਏ ਦਾ ਮੋਟਾ ਜੁਰਮਾਨਾ ਲਗਾਇਆ ਜਾ ਸਕਦਾ ਹੈ ਡੰਡੀ। ਇਹ ਇੱਕ ਗੰਭੀਰ ਕਾਨੂੰਨੀ ਪਹਿਲੂ ਹੈ ਡੰਡੀ। ਜੇਕਰ ਤੁਹਾਡੀ ਗੱਡੀ ਦੀ ਰਜਿਸਟ੍ਰੇਸ਼ਨ ਫੇਲ੍ਹ ਹੈ ਤਾਂ ਤੁਹਾਡੀ ਬੀਮਾ ਪਾਲਿਸੀ ਕਿਸੇ ਕੰਮ ਨਹੀਂ ਆਵੇਗੀ ਡੰਡੀ। ਦੁਰਘਟਨਾ ਹੋਣ ਉੱਤੇ ਬੀਮਾ ਕੰਪਨੀ ਕਲੇਮ ਦੇਣ ਤੋਂ ਸਾਫ਼ ਇਨਕਾਰ ਕਰ ਦੇਵੇਗੀ ਡੰਡੀ। ਪੁਰਾਣੇ ਵਾਹਨ ਸਿਰਫ਼ ਕਾਨੂੰਨੀ ਸਮੱਸਿਆ ਹੀ ਨਹੀਂ, ਸਗੋਂ ਸਿਹਤ ਲਈ ਵੀ ਵੱਡਾ ਖ਼ਤਰਾ ਹਨ ਡੰਡੀ। ਪੁਰਾਣੇ ਇੰਜਣ ਨਵੇਂ ਵਾਹਨਾਂ ਦੇ ਮੁਕਾਬਲੇ ਕਈ ਗੁਣਾ ਜ਼ਿਆਦਾ ਜ਼ਹਿਰੀਲਾ ਧੂੰਆਂ ਛੱਡਦੇ ਹਨ, ਜੋ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਿਹਾ ਹੈ ਡੰਡੀ। ਸਰਕਾਰ ਵੱਲੋਂ ਇੱਕ ਪਾਲਿਸੀ ਤਹਿਤ ਰਾਹਤ ਦਿੱਤੀ ਜਾ ਰਹੀ ਹੈ ਡੰਡੀ। ਜੇਕਰ ਕੋਈ ਵਿਅਕਤੀ ਆਪਣਾ ਪੁਰਾਣਾ ਵਾਹਨ ਸਰਕਾਰੀ ਮਾਨਤਾ ਪ੍ਰਾਪਤ ਸੈਂਟਰ ਵਿੱਚ ਕਬਾੜ ਵਜੋਂ ਦਿੰਦਾ ਹੈ ਤਾਂ ਨਵਾਂ ਵਾਹਨ ਖਰੀਦਣ ਉੱਤੇ ਟੈਕਸ ਵਿੱਚ ਛੋਟ ਮਿਲ ਸਕਦੀ ਹੈ ਡੰਡੀ। ਰਜਿਸਟ੍ਰੇਸ਼ਨ ਫੇਲ੍ਹ ਹੋਣ ਉੱਤੇ ਬੀਮਾ ਕੰਪਨੀ ਨਹੀਂ ਦੇਵੇਗੀ ਕਲੇਮ। ਪੁਰਾਣੇ ਵਾਹਨ ਬਣ ਰਹੇ ਹਨ ਜ਼ਹਿਰੀਲੇ ਧੂੰਏਂ ਦਾ ਮੁੱਖ ਕਾਰਨ।